ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਇੱਥੋਂ ਦਾ ਹੀ ਰਹਿਣ ਵਾਲਾ ਵਾਂ ਤੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਜਿਹੜੀ ਇੱਥੋਂ ਦੀ ਅਸਲੀ ਕਮੇਟੀ ਇਹਨਾਂ ਫਾਊਂਡੇਸ਼ਨ ਬਣਾਈ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਫਾਊਂਡੇਸ਼ਨ ਰਜਿਸਟਰਡ ਕਰਾਈ ਆ, ਉਹਦੇ ਵਿੱਚ ਸਾਰੇ ਮੈਂਬਰ ਇਹਨਾਂ ਦੇ ਪਰਿਵਾਰਕ ਨੇ, ਕੋਈ ਵੀ ਮੈਂਬਰ ਪਿੰਡ ਦਾ ਨਹੀਂ ਹੈਗਾ। ਸਾਡੇ ਫਾਦਰ ਸਾਹਿਬ ਦਾ ਸਕੱਤਰ ਸਿੰਘ ਦਾ ਨਾਂ ਹੈਗਾ, ਉਹ ਵੀ ਇਹਨਾਂ ਨਾਂ ਕਟਾਤਾ। ਬਾਪੂ ਜਗੀਰ ਸਿੰਘ ਦਾ ਨਾਂ ਹੈਗਾ, ਉਹ ਵੀ ਇਹਨਾਂ ਨਾਂ ਕਟਾਤਾ ਵਾ। ਪਰ ਹੁਣ ਇਹਨਾਂ ਦੇ ਸਾਰੇ ਮੈਂਬਰ ਇਸ ਵਕਤ ਪਰਿਵਾਰਕ ਮੈਂਬਰ ਨੇ ਤੇ ਜਿਹੜੀ ਹੁਣ ਇਸ ਵਕਤ ਕਮੇਟੀ ਇਹਨਾਂ ਕੋਲ ਕੰਮ ਕਰ ਰਹੀ ਆ, ਉਹ ਇੱਕ ਫਾਰਮੈਲਿਟੀ ਪੂਰੀ ਕਰ ਰਹੀ ਹੈ। ਚੌਧਰ ਦੇ ਭੁੱਖੇ ਆ, ਉਹਨਾਂ ਨੂੰ ਚੌਧਰ ਚਾਹੀਦੀ ਹੈ, ਇੱਥੇ ਮਤਲਬ ਵਿਖਾਵਾ ਚਾਹੀਦਾ ਕਿ ਸਾਡਾ ਪਹੂਵਿੰਡ ਦੇ ਵਿੱਚ ਬੜਾ ਨਾਮ ਆ ਤੇ ਹੈ ਕੁਛ ਨਹੀਂ ਪੱਲੇ, ਨਾ ਉਹ ਕਾਗਜ਼ਾਂ ਦੇ ਵਿੱਚ ਨਾਮ ਆ, ਕਿਤੇ ਉਹਨਾਂ ਦਾ ਨਾਂ ਨਹੀਂ ਹੈਗਾ, ਸਿਰਫ ਵਿਖਾਵੇ ਵਾਸਤੇ ਇੱਥੇ ਬਣੇ ਆ। ਜਿਹੜੀ ਇਹਨਾਂ ਦੀ ਕਮੇਟੀ ਆ ਓਰੀਜਨਲ, ਉਹ ਪਰਿਵਾਰਕ ਮੈਂਬਰਾਂ ਦੀ ਕਮੇਟੀ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਗੁਰਦੁਆਰਾ ਵਾ, ਇਸ ਕਮੇਟੀ ਦੇ ਹੱਥੋਂ ਨਿਕਲਣਾ ਚਾਹੀਦਾ ਜੀ। ਇਹ ਗਲਤ ਕੰਮ ਕਰ ਆਰਐਸਐਸ ਦੀਆਂ ਨੀਤੀਆਂ ਦੇ ਅਧੀਨ ਚੱਲ ਰਿਹਾ। ਮੈਂ ਕੱਲ੍ਹ ਵੀ ਕਰਨਲ ਸਾਹਿਬ ਨਾਲ ਪਰਸੋਂ ਮਿਲ ਕੇ ਆਇਆ ਕਿ ਇੱਕ ਅੱਧਾ ਘੰਟਾ ਇਹਨਾਂ ਨਾਲ ਮੀਟਿੰਗ ਕੀਤੀ ਆ ਤੇ ਇਕਬਾਲ ਸਿੰਘ ਜਿਹੜਾ ਆਰਐਸਐਸ ਦਾ ਬੰਦਾ ਵਾ, ਜੇ ਤੁਸੀਂ ਨਹੀਂ ਕਰਦੇ ਤਾਂ ਮੈਂ ਸਾਬਤ ਕਰੂੰਗਾ, ਮੇਰੇ ਨਾਲ ਹੀ ਬਹਿਸ ਕਰੋ। ਮੈਂ ਕਿਹਾ ਜੇ ਮੇਰੇ 2 ਸਾਲਾਂ ਦਾ ਜਵਾਬ ਦੇ ਜੂ ਤਾਂ ਮੈਂ ਹਾਰ ਮੰਨੂਗਾ, ਆਪਣੀ ਗਲਤੀ ਮੰਨੂਗਾ। ਪਰ ਜਿਹੜਾ ਇਕਬਾਲ ਸਿੰਘ ਇੱਥੇ ਸੇਵਾ ਕਰ ਰਿਹਾ, ਉਹ ਆਰਐਸਐਸ ਦਾ ਬੰਦਾ ਵਾ। ਉਹ ਜੇ ਇਹ ਆਂਦੇ ਵੀ ਉਹ ਸੇਵਾ ਕਰਦਾ, ਉਹਨੂੰ ਸਨਮਾਨ ਦੇਣਾ ਸਾਡਾ ਫਰਜ਼ ਆ। ਮੈਂ ਕਿਹਾ ਸੇਵਾ ਤਾਂ ਫਿਰ ਆਰਐਸਐਸ ਆਪਦੀਆਂ ਗਤੀਵਿਧੀਆਂ ਅਨੁਸਾਰ ਕਰਾਉਂਦੀ, ਉਹ ਤਾਂ ਸਾਨੂੰ ਲੈ ਕੇ ਬਹਿ ਜੂਗੀ, ਸਾਡਾ ਨੁਕਸਾਨ ਕਰੀ, ਸਿੱਖੀ ਦਾ ਘਾਣ ਹੋ ਰਿਹਾ। ਉਹ ਬੀਬੀਆਂ ਨੂੰ ਜਿਹੜਾ ਅੰਮ੍ਰਿਤ ਛਕਾਉਂਦਾ, ਇਹ ਵੀ ਕਹਿੰਦਾ ਕਿ ਬੀਬੀਓ ਕਛਹਿਰਾ ਨਹੀਂ ਪਾਉਣਾ, ਤੁਸੀਂ ਜਿੰਨਾ ਮਰਜ਼ੀ ਮੇਕਅਪ ਕਰ ਸਕਦੇ, ਇਹ ਕਿਤੇ ਲਿਖਿਆ ਨਹੀਂ। ਪਰ ਕਿਹੜੇ ਗ੍ਰੰਥ 'ਚ ਲਿਖਿਆ, ਕਿਹੜਾ ਸਿੱਖ ਬੰਦਾ ਇਸ ਚੀਜ਼ ਨੂੰ ਕਹਿੰਦਾ, ਅਸੀਂ ਉਹ ਸਾਡੇ ਸਾਹਮਣੇ ਪੇਸ਼ ਕਰਨ, ਅਸੀਂ ਉਹਦਾ ਜਵਾਬ ਮੰਗਦੇ ਹਾਂ।
ਤੁਹਾਡਾ ਭਾਵੇਂ
ਨਹੀਂ ਜੀ ਬਾਬਾ ਜੀ, ਇੱਕ ਨੇ ਅੰਮ੍ਰਿਤ ਛਕਿਆ, ਕੋਈ ਅੰਮ੍ਰਿਤ ਨਹੀਂ ਛਕਿਆ ਕਿਸੇ ਨੇ।
ਜਿਹੜੇ ਕਮੇਟੀ ਪ੍ਰਧਾਨ ਨੇ, ਜਿਹੜੇ ਕੈਪਟਨ ਸਿਮਰਨ ਸਿੰਘ ਜੀ ਆ, ਉਹਨਾਂ ਅੰਮ੍ਰਿਤ ਛਕਿਆ?
ਨਹੀਂ ਛਕਿਆ ਜੀ ਉਹਨਾਂ, ਬਿਲਕੁਲ ਅੰਮ੍ਰਿਤ ਨਹੀਂ ਛਕਿਆ ਕਰਨਲ ਸੰਧੂ ਸਾਹਿਬ ਨੇ ਕੋਈ ਅੰਮ੍ਰਿਤ ਨਹੀਂ ਛਕਿਆ।
ਪੂਰੀ ਚੋਟੀ ਦੀ ਪੀਂਦੇ, ਮਹਿੰਗੀ ਮਹਿੰਗੀ ਮਹਿੰਗੀ, ਜਿਹੜੀ ਵੀ ਚੀਜ਼ ਮਹਿੰਗੀ, ਖਾਣਾ ਪੀਣਾ ਉਹਨਾਂ ਦਾ।
ਇਹ ਕਮੇਟੀ ਭੰਗ ਹੋਣੀ ਚਾਹੀਦੀ ਆ, ਕਮੇਟੀ ਭੰਗ ਹੋਣੀ ਚਾਹੀਦੀ ਆ।
ਇਹ ਕਮੇਟੀ ਭੰਗ ਹੋਣੀ ਚਾਹੀਦੀ ਆ।
ਸਾਬਤ ਸੂਰਤ ਹੋਣੇ ਚਾਹੀਦੇ ਆ ਬੰਦੇ ਜਿਨ੍ਹਾਂ ਦਾ ਦਾੜਾ ਪ੍ਰਕਾਸ਼ ਹੋਏ। ਚਲੋ ਮੈਂ ਵੀ ਕਤਲ ਕੀਤੇ ਆ, ਮੈਂ ਗਲਤੀ ਦਾ ਭਾਗੀਦਾਰ ਆ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਗੁਰਪਿੰਦਰ ਆ, ਉਦਾਂ ਪਿੰਡ 'ਚ ਮੈਨੂੰ ਕਾਲਾ ਕਹਿੰਦੇ ਆ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਪਹੂਵਿੰਡ ਆ। ਜੋ ਇਹਨਾਂ ਕੱਲ ਕਰਤੂਤ ਕੀਤੀ ਆ ਨਾ, ਬਹੁਤ ਮਾੜੀ ਕੀਤੀ ਇਹਨਾਂ। ਇਹ ਗੱਲ ਦੀ ਸ਼ਰਮ ਆਉਂਦੀ ਸਾਨੂੰ। ਅਸੀਂ ਪਹੂਵਿੰਡ ਦੇ ਨਿਵਾਸੀ ਹੋ ਗਏ, ਹੱਥ ਜੋੜ ਕੇ ਬੇਨਤੀ ਕਰਦੇ ਆ, ਜੋ ਇਹਨਾਂ ਇਹ ਕਰਤੂਤ ਕੀਤੀ ਉਹਦੇ ਵੱਲੋਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਆ, ਸਾਨੂੰ ਮਾਫ ਕੀਤਾ ਜਾਵੇ, ਪਰ ਸਾਡੇ ਪਿੰਡ ਦੀ ਕਮੇਟੀ ਬਦਲੀ ਹੋਣੀ ਚਾਹੀਦੀ ਆ। 14ਵੇਂ ਮੁਖੀ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ।
ਇੱਥੇ ਪਹੁੰਚੇ ਜੇ ਗੁਰਦੁਆਰਾ ਪਹੂਵਿੰਡ ਸਾਹਿਬ ਵਿਖੇ, ਜਿੱਥੇ ਸੰਤਾਂ ਦੀ ਫੋਟੋ ਨੂੰ ਲੈ ਕੇ ਵਿਵਾਦ ਛਿੜਿਆ ਸੀ ਕਮੇਟੀ ਵੱਲੋਂ, ਤੁਸੀਂ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਆ ਬਸ ਤੁਹਾਨੂੰ ਤੇ ਦੋ ਲਫ਼ਜ਼ਾਂ 'ਚ ਕਰਦੇ ਆ ਕਿ ਇਹ ਕਮੇਟੀ ਦੇ ਪਹਿਲਾਂ ਵਿਵਾਦ ਚੱਲਦਾ ਸੀ, ਉਹ ਸਿੰਘਾਂ ਨੂੰ ਪਤਾ ਸੀ ਕਿ ਇਹ ਸਿੱਖ ਮਰਿਆਦਾ ਦੇ ਬਹੁਤ ਉਲਟ ਚੱਲਦੇ ਆ ਇਹ ਜਿਹੜੇ ਕਰਨਲ ਸਾਹਿਬ ਆ। ਤੇ ਅਸੀਂ ਦੋ ਚਾਰ ਵਾਰ ਇਹਨਾਂ ਨਾਲ ਬੈਠੇ ਆ, ਪਰ ਇਹ ਗੋਂਗਲੂਆਂ ਤੋਂ ਮਿੱਟੀ ਝੜ ਜਾਂਦੀ ਸੀ ਤੇ ਬਸ ਮਨ 'ਚ ਰੋਸ ਜ਼ਰੂਰ ਹੁੰਦਾ ਸੀ। ਪਰ ਜਦੋਂ ਸਤਿਗੁਰ ਬਾਪੂ ਦੀਪ ਸਿੰਘ ਅਮਰ ਸ਼ਹੀਦ ਅਨੋਖੇ ਸ਼ਹੀਦਾਂ ਨੇ ਸਾਰੀਆਂ ਸੰਗਤਾਂ ਦੇ ਕੌਮ ਦੇ ਸਾਹਮਣੇ ਲਿਆਂਦਾ ਕਿ ਇਹ ਅੰਦਰੋਂ ਕੀ ਨੇ, ਇਹ ਬਿਲਕੁਲ ਜੁੜੇ ਹੋਏ, ਜਿੱਥੇ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸਭ ਨੂੰ ਜ਼ਾਹਰ ਹੋ ਗਈਆਂ। ਇਹ ਜਿਹੜੀ ਭਾਜਪਾ ਦੇ ਬੈਠੇ ਬੰਦੇ ਆ, ਇਹ ਸਿੱਖੀ ਦੀ ਗੱਲ ਕਰਨੀ ਨਹੀਂ ਦੇਣ ਦਿੰਦੇ ਆਪਾਂ ਨੂੰ, ਜਿੰਨੇ ਵੀ ਇਹ ਕਮੇਟੀ ਮੈਂਬਰ ਬਣੇ ਆ।
ਕਿਤੇ ਵੀ ਗੁਰਦੁਆਰੇ ਸਾਹਿਬ ਵਿੱਚ ਅਸੀਂ ਪੈਸਾ ਵੀ ਰੌਲਾ ਪਾ ਚੁੱਕੇ ਕਿ ਸਾਰੇ ਅੰਮ੍ਰਿਤਧਾਰੀ ਪਰਿਵਾਰ ਹੋਣੇ ਚਾਹੀਦੇ, ਅੰਮ੍ਰਿਤਧਾਰੀ ਸਿੰਘ ਕਮੇਟੀਆਂ ਦੇ ਗੁਰਦੁਆਰਿਆਂ ਦੇ ਵਿੱਚ ਹੋਣੇ ਚਾਹੀਦੇ ਆ, ਜੋ ਸਾਡੀ ਸਿੱਖੀ ਦੀ ਲਹਿਰ ਬਣੇ। ਪਰ ਬਣੇ ਤੇ ਮੜੀਆਂ ਕਬਰਾਂ ਵਾਲੇ ਜੁੜੇ, ਇੱਥੇ ਵੀ ਕਬਰਾਂ ਮੜੀਆਂ ਵਾਲਿਆਂ ਨੂੰ ਪੂਜਣ ਵਾਲੇ ਵਿੱਚ ਹੈਗੇ ਆ। ਦੱਸੋ, ਐਡੇ ਮਹਾਨ ਸ਼ਹੀਦਾਂ ਦੇ ਘਰ ਇਹੋ ਜਿਹੇ ਸਿੱਖ ਇੱਥੇ ਹੈ ਨਹੀਂ ਗੇ ਜਿਹੜੇ ਪਿਓਰ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰਾ ਰੱਖਦੇ ਆ। ਬਾਕੀ ਆ ਜੋ ਸਤਿਗੁਰ ਨੇ ਬਾਪੂ ਸ਼ਹੀਦਾਂ ਨੇ ਕਰਾਤਾ, ਅਸੀਂ ਹੁਣ ਪਰਚਾ ਵੀ ਕਰਾਉਣਾ ਜੋ ਤੇ ਆ ਜੋ ਇੱਥੇ ਪਹਿਲੀ ਤਾਂ ਗੱਲ ਇਹ ਜਿਹੜੀ ਕਮੇਟੀ ਕਮੂਟੀ ਜੇ ਪਿੰਡ ਦੇ ਜਿੰਨੀ ਪੰਚਾਇਤ ਸੰਗਤ ਆ ਉਹ ਸਾਡਾ ਸਾਥ ਦੇਣ ਤੇ ਇਹਨਾਂ ਨੂੰ ਇਹਨਾਂ ਤੋਂ ਲਾਹੀਏ ਤੇ ਚੰਗੇ ਸਿੰਘ ਤੇ ਇੱਥੇ ਸੇਵਾ ਸੰਭਾਲਣ। ਇਹ ਇੱਕ ਆਪਦੀ ਜੱਦੀ ਬਣਾ ਕੇ ਬੈਠੇ, ਜੱਦੀ ਪਤਾ ਨਹੀਂ, ਇਹ ਤੇ ਕੌਮ ਦੇ ਆ ਪੰਥ ਦਾ ਮਹਾਰਾਜ ਸੱਚੇ ਪਾਤਸ਼ਾਹ ਬਾਪੂ ਦੀਪ ਸਿੰਘ ਹੋਣੀ ਮਹਾਨ ਸ਼ਹੀਦ ਨੇ, ਸਿੱਖ ਪੰਥ ਦੇ ਪਹਿਲੇ ਮੋਢੀ ਆ ਦਮਦਮੀ ਟਕਸਾਲ ਦੇ, ਤੇ ਇਹ ਪਤਾ ਨਹੀਂ ਇਹ ਕਿਹੜੀ ਆਪਦੀ ਜਾਇਦਾਦ ਬਣਾ ਕੇ ਬੈਠੇ ਆ। ਤੇ ਆਹ ਗੱਲ ਰਹੀ ਆ ਮੇਰੀ ਤਾਂ ਬੜੀ ਚੱਲੀ ਆ, ਜਿਹੜਾ ਵੀਰ ਲੰਗਰ ਲਾਉਂਦਾ ਹੈ ਪੱਪੂ, ਇਹਨੂੰ ਮੈਂ ਆਖਿਆ ਭਾਈ ਤੂੰ ਆ ਪਹਿਲਾਂ ਕੀ ਲਾਉਣਾ ਜਿਹੜੇ ਵਿੱਚ ਬਾਉਂਸਰ ਆ ਵਿੱਚ ਵੇਖੋ ਬੀਬੀਆਂ ਲਾਈਆਂ ਉਸੇ ਤਰ੍ਹਾਂ ਹੈ, ਨਾ ਕੋਈ ਗੱਲ ਨਾ ਕੋਈ ਬਾਤ। ਮੈਂ ਤੇ ਨਾ ਕੋਈ ਸਿੱਖ ਪਰੰਪਰਾ ਰਹੀ ਨਹੀਂ ਆ। ਹੁਣ ਰੱਬੀ ਸਤਿਗੁਰ ਨੇ ਕਾਰਜ ਸਵਾਰੇ ਤੇ ਹੁਣੇ ਪੂਰੇ ਕਰਾਂਗੇ ਜਿੰਨੇ ਸਾਥੋਂ ਹੋਏ।
ਤੁਸੀਂ ਕੀ ਸਮਝਦੇ ਜਿਹੜੇ ਲੰਗਰ 'ਚ ਬਾਉਂਸਰ ਲਾਏ ਮਨਮਤ ਆ?
ਬਿਲਕੁਲ ਜੀ ਮਨਮਤ ਆ ਜੀ, ਇਹ ਤਾਂ ਕੋਈ ਗੱਲ ਹੀ ਨਹੀਂ ਆ। ਤੁਸੀਂ ਜਾ ਕੇ ਵੇਖੋ, ਮੈਂ ਵੀਡੀਓ ਬਣਾਈਆਂ ਯਾਰ, ਇਹ ਕੋਈ ਲੰਗਰ ਪ੍ਰਥਾ ਜਿਹੜੀ ਲਾ ਲਾ ਲੈਣਾ ਨੰਗੇ ਸਿਰ ਵਿੱਚ ਬੀੜੀਆਂ ਸਿਗਰਟਾਂ ਪਾਈਆਂ। ਇਹ ਮੈਂ ਇਹਨਾਂ ਨੂੰ ਆਖਿਆ 2 ਕਿੱਲੇ ਬਾਹਰ ਲਾ ਦਿਆ ਕਰੋ ਇਹੋ ਜਿਹੇ ਲੰਗਰ ਲਾਉਣੇ ਆ ਤੇ ਹੈਂ। ਮੇਰੀ ਹੱਥ ਜੋੜ ਕੇ ਬੇਨਤੀ, ਪਰ ਆ ਜਿਹੜਾ ਹੁਣ ਮਸਲਾ ਬਾਪੂ ਦੀਪ ਸਿੰਘ ਹੋਣਾ ਕਰਾਤਾ ਹੈ ਨਾ ਸਿੱਖ ਕੌਮ ਦੇ ਸਾਹਮਣੇ ਲੈਣ ਦਾ, ਹੁਣ ਜਿੱਥੋਂ ਤੱਕ ਸਤਿਗੁਰ ਨੇ ਬਲ ਬਖਸ਼ਿਆ ਪੂਰਾ ਕਰਾਂਗੇ।
ਪਹੂਵਿੰਡ ਸਾਹਿਬ ਗੁਰਦੁਆਰਾ ਸਾਹਿਬ ਵਿਵਾਦ ਹੋਇਆ ਵਾ, ਤੁਸੀਂ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਜੇ ਇਸ ਸੰਬੰਧ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲੋਂ ਤਾਂ ਅਸੀਂ ਨਤਮਸਤਕ ਹੋਣ ਆਏ ਆ, ਜਿੱਥੇ ਅੱਜ 3 ਦਿਨ ਤੋਂ ਸੰਗਤਾਂ ਨੇ ਬੜੀ ਅਮਨ ਸ਼ਾਂਤੀ ਨਾਲ, ਬੜੇ ਪ੍ਰੇਮ ਸ਼ਰਧਾ ਭਾਵਨਾ ਨਾਲ ਇੱਥੇ ਦਰਸ਼ਨ ਕੀਤੇ ਆ। ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਜਿਹੜਾ ਸਾਲਾਨਾ ਜਨਮ ਦਿਹਾੜਾ, ਉਹ ਮਨਾਇਆ ਗਿਆ। ਔਰ ਨਾਲ ਦੀ ਨਾਲ ਅੱਜ ਇੱਥੇ ਪਹੁੰਚਣ ਦਾ ਕਾਰਨ ਜਿਹੜੀਆਂ ਸਾਡੀਆਂ ਹਮਖਿਆਲੀ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਹੈ, ਸੰਗਤ ਪਹੁੰਚੀ ਹੈ, ਜਿਹੜੀ ਕੌਮ ਹੁੰਦੀ ਹੈ, ਕੌਮ ਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਹੈ ਜਿਨ੍ਹਾਂ ਦਾ ਰੋਸ ਵਾਜਬ ਹੁੰਦਾ ਹੈ ਤੇ ਉਹਨੂੰ ਕਲੀਅਰ ਕਰਨ ਵਾਸਤੇ ਕੌਮ ਜਿਹੜੀ ਆ ਉਸ ਘਟਨਾ ਵਾਲੇ ਥਾਂ ਤੇ ਪਹੁੰਚਦੀ ਹੈ। ਜਿਸ ਤਰੀਕੇ ਨਾਲ ਅੱਜ ਇੱਥੇ ਪਹੁੰਚੇ ਆ, ਇਹ ਪਹਿਲੀ ਵਾਰ ਇੱਥੋਂ ਦੀ ਮੈਨੇਜਮੈਂਟ, ਇੱਥੋਂ ਦੀ ਕਮੇਟੀ ਨੇ ਇਹ ਸਾਬਤ ਕੀਤਾ ਹੈ ਕਿ ਉਹ ਜਿਹੜਾ 18ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਕਿੰਨਾ ਜ਼ਹਿਰ ਉਗਲਦੇ ਆ। ਸੋ ਮੈਂ ਸਮਝਦਾ ਕਿ ਜੇ ਸਾਡੀਆਂ ਸੰਪਰਦਾਵਾਂ ਜਾਂ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਇਸ ਤਰ੍ਹਾਂ ਕਰਨਗੀਆਂ ਤੇ ਫਿਰ RSS BJP ਹਕੂਮਤ ਤਾਂ ਸਾਨੂੰ ਅੱਗੇ ਹੀ ਨਿਸ਼ਾਨੇ ਤੇ ਲਈ ਫਿਰਦੀ ਹੈ। ਫਿਰ ਅਸੀਂ ਵਿਸ਼ਵਾਸ ਕਿਹਦੇ ਤੇ ਕਰੀਏ? ਗੋਲਕਾਂ ਤਾਂ ਇਹਨਾਂ ਰੱਖੀਆਂ ਹੈ, ਕੌਮ ਦਾ ਪੈਸਾ ਇਹਨਾਂ ਨੂੰ ਚਾਹੀਦਾ ਹੈ, ਪਰ ਇਹਨਾਂ ਅੰਮ੍ਰਿਤ ਛਕਾਉਣਾ ਨਹੀਂ, ਇਹਨਾਂ ਨੇ ਨਸ਼ੇ ਵੱਲੋਂ ਬੰਦ ਨਹੀਂ ਕਰਨਾ। ਕੱਲੀਆਂ ਗੋਲਕਾਂ ਦੇ ਨਾਲ ਇਹਨਾਂ ਨੂੰ ਇਹ ਵੀ ਤਕਲੀਫ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਅੱਤਵਾਦੀ ਹੈ, ਇਹ ਸਾਬਤ ਕਰਨਾ ਚਾਹੁੰਦੇ ਆ। ਸੋ ਇਹਨਾਂ ਨੇ ਕੱਲ੍ਹ ਦੀ ਪਰਸੋਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਮੁਤਾਬਕ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ ਆ ਤੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਏ ਆ, ਜਿਨ੍ਹਾਂ ਨੇ ਰੂਸ, ਬਰਤਾਨੀਆ ਤੇ ਭਾਰਤ ਦੀ ਗੌਰਮੈਂਟ ਨੂੰ ਮੂਧੇ ਮੂੰਹ ਮੋੜ ਕੇ 72 ਘੰਟੇ ਉਹਨਾਂ ਨੇ ਮੁਕਾਬਲਾ ਕੀਤਾ ਤੇ 72 ਗੋਲੀਆਂ ਆਪਣੇ ਸੀਨੇ 'ਚ ਖਾਧੀਆਂ। ਸੋ ਉਹਨਾਂ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਨਹੀਂ ਆਉਣ ਦਿੱਤਾ। ਐਸੇ ਮਹਾਨ ਸ਼ਹੀਦ ਨੇ ਉਹ ਤਰਜਮਾਨੀ ਕੀਤੀ ਜਿਹੜੀ ਛੇਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਸੀ। ਤੇ ਫਿਰ ਇਹੋ ਜਿਹੇ ਯੋਧੇ ਨੂੰ ਇੱਥੋਂ ਤਸਵੀਰ ਲਾਹ ਕੇ ਤੇ ਐਸ ਬੁਰੇ ਤਰੀਕੇ ਨਾਲ ਉੱਥੋਂ ਦੇ ਜਿਹੜੇ ਨੌਜਵਾਨ ਸੇਵਾ ਕਰਦੇ ਆ, ਬਾਬਾ ਸਰੂਪ ਸਿੰਘ ਤੇ ਉਹਨਾਂ ਦੀ ਸਾਰੀ ਟੀਮ ਨਿਸ਼ਕਾਮ ਸੇਵਾ ਜੋੜਿਆਂ ਦੀ, ਗੰਢਾਈ ਦੀ, ਪਾਲਸ਼ ਦੀ ਕਰਦੀ ਹੈ, ਤੇ ਉਹਨਾਂ ਨੂੰ ਬੁਰੀ ਤਰੀਕੇ ਨਾਲ ਉਹਨਾਂ ਦਾ ਟੈਂਟ ਪੁੱਟ ਕੇ ਸੁੱਟਿਆ ਹੈ ਕਿ ਇੱਥੇ ਨਹੀਂ ਲੱਗਣ ਦੇਣਾ, ਤੁਸੀਂ ਪਰਮਿਸ਼ਨ ਮਨਜ਼ੂਰੀ ਨਹੀਂ ਲਈ। ਤੇ ਇੱਥੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਕਹਿੰਦਾ ਨਹੀਂ ਲੱਗਣੀ ਚਾਹੀਦੀ। ਉਹ ਅਸੀਂ ਕਾਰਨ ਪੁੱਛਣ ਆਏ ਆ ਕਿ ਤੇਰਾ ਵੱਟ ਤੇ ਵਿਰੋਧ ਕੀ ਹੈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ? ਜੇ ਹੈ ਤੇ ਫਿਰ ਕਲੀਅਰ ਕਰ ਕਿ ਤੁਹਾਡੇ ਨਾਂ ਨਾਲ ਸਿੰਘ ਲੱਗਦਾ ਏ ਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਸਿੰਘ ਨਾਂ ਸ਼ੇਰ ਦਾ ਰੱਖਿਆ ਏ, ਤੇ ਜੇ ਤੁਹਾਨੂੰ ਸ਼ੇਰ ਦੇ ਨਾਂ ਤੋਂ, ਸ਼ੇਰ ਦੀ ਤਸਵੀਰ ਤੋਂ ਇੰਨਾ ਡਰ ਹੈ ਤੇ ਫਿਰ ਸਾਡਾ ਕੋਈ ਇੱਥੋਂ ਦਾ ਜਿਹੜਾ ਉਹ ਕਾਂਗਰਸ ਜਾਂ ਦੂਜੇ ਤੀਜੇ ਗੁੱਸੇ ਨਾ ਹੋ ਜਾਣ। ਤੇ ਫਿਰ ਇੱਥੋਂ ਦੀਆਂ ਗੋਲਕਾਂ ਦੀ ਦਾਅਵੇਦਾਰੀ ਤੁਸੀਂ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਕੌਮ ਕੀ ਲੱਗਦੀ ਹੈ ਇਸ ਗੁਰਦੁਆਰੇ ਦੀ, ਇਹ ਗੁਰਦੁਆਰਾ ਸਾਡਾ ਹੈ। ਅੱਜ ਕੌਮ ਇੱਥੇ ਆਈ ਹੈ, ਇਹਨਾਂ ਨੂੰ ਆਣ ਕੇ ਜਵਾਬ ਦੇਣਾ ਚਾਹੀਦਾ ਵੀ ਕੌਮ ਨੂੰ ਕੀ ਲੱਗਦੀ ਹੈ। ਕੌਮ 3 ਦਿਨ ਤੋਂ ਇੱਥੇ ਆਪਣਾ ਦਸਵੰਧ ਕੱਢ ਕੇ ਆਪਣੀ ਨਿਸ਼ਕਾਮ ਸੇਵਾ ਪਿੰਡਾਂ ਤੋਂ ਲੰਗਰ ਪਕਾ ਪਕਾ ਕੇ ਲਿਆ ਕੇ ਕਰ ਰਹੀ ਹੈ। ਸੋ ਇਹਨਾਂ ਨੂੰ ਇਹ ਦੱਸਣਾ ਪਊਗਾ ਵੀ ਕੌਮ ਦੇ ਵਿੱਚ ਤੇ ਤੁਹਾਡੇ ਗੁਰਦੁਆਰੇ 'ਚ ਫਰਕ ਕੀ, ਅੰਤਰ ਕੀ ਹੈ, ਉਹ ਵੀ ਹਿਸਾਬ ਕਿਤਾਬ ਜਿਹੜਾ ਜ਼ਰੂਰੀ ਲੈਣਾ ਹੈ। ਦੂਜੀ ਗੱਲ, ਅੱਜ ਪਹਿਲੀ ਵਾਰ ਬਾਉਂਸਰ ਜਿਹੜੇ ਕਿਰਾਏ ਤੇ ਰੱਖੇ ਉਹ ਇੱਥੇ ਸਾਨੂੰ ਵੇਖਣ ਨੂੰ ਮਿਲੇ ਆ ਕਿ ਉਹ ਬੀਬੀਆਂ ਵੀ ਬਾਉਂਸਰ ਹੈ ਤੇ ਮੁੰਡੇ ਵੀ ਜਿਨ੍ਹਾਂ ਦੇ ਪਤਤ ਹੈ, ਜਿਹੜੇ ਅੰਮ੍ਰਿਤ ਤੋਂ ਰਹਿਤ ਹੈ, ਜਿਨ੍ਹਾਂ ਨੇ ਗੁਰਸਿੱਖੀ ਵਾਲਾ ਜੀਵਨ ਅਜੇ ਨਹੀਂ ਗ੍ਰਹਿਣ ਕੀਤਾ, ਉਹ ਲੋਕਾਂ ਦੀ ਉੱਥੇ ਬਾਉਂਸਰ ਬਣ ਕੇ ਅੱਗੇ ਖੜੇ ਹੈ। ਸੋ ਇਹ ਜਿਹੜੀਆਂ ਜੇ ਇੰਨਾ ਇਹਨਾਂ ਨੂੰ ਖਤਰਾ ਹੈ ਤੇ ਫਿਰ ਉਹ ਟਾਸਕ ਫੋਰਸ ਜਿਹੜੀ 6 ਜੂਨ ਨੂੰ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਹੀਦੀ ਦਿਹਾੜੇ ਤੇ ਵਰਤਦੇ ਆ, ਤੇ ਇਹ ਉਹ ਟਾਸਕ ਫੋਰਸ ਲੈ ਆਉਂਦੇ, ਕਮ ਸੋ ਕਮ ਉਹ ਸਾਬਤ ਸੂਰਤ ਤਾਂ ਹੈਗੇ ਆ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਅੱਜ ਇੱਥੇ ਵੇਖਣ ਨੂੰ ਮਿਲੀਆਂ ਹੈ। ਇੱਥੇ ਇਹ ਵੀ ਵੇਖਣ ਨੂੰ ਮਿਲਿਆ ਹੈ ਕਿ ਜਿਹੜੀ ਲੰਗਰ ਦੇ ਵਿੱਚ ਸੰਤਾਂ ਦੀ ਤਸਵੀਰ ਲੱਗੀ ਸੀ, ਉਸ ਤਸਵੀਰ ਦੇ ਉੱਤੇ ਅਕਬਰ ਬਾਦਸ਼ਾਹ ਦੀ ਫੋਟੋ ਲਾ ਕੇ ਉਹ ਤਸਵੀਰ ਦਾ ਚਿਹਰਾ ਜਿਹੜਾ ਲੋਪ ਕੀਤਾ ਗਿਆ ਸੀ। ਅੱਜ ਸੰਗਤਾਂ ਦਾ ਰੋਹ ਵੇਖ ਕੇ ਇਹਨਾਂ ਨੇ ਉਹ ਤਸਵੀਰ ਫੇਰ ਓਪਨ ਕੀਤੀ ਹੈ। ਉਸ ਤੋਂ ਅਗਾੜੀ ਇਹਨਾਂ ਨੇ ਇਹ ਜਿਹੜਾ ਅੱਜ ਅਸੀਂ ਸੰਗਤਾਂ ਨੇ ਸਾਰੀ ਸਹਿਮਤੀ ਨਾਲ, ਮੇਰੇ ਨਾਲ ਸਤਿਕਾਰ ਕਮੇਟੀ ਦੇ ਮੁਖੀ ਭਾਈ ਰਣਜੀਤ ਸਿੰਘ ਜੀ ਉਦੋਕੇ ਤੇ ਨਾਲ ਸਾਡੇ ਜਥੇਦਾਰ ਹਰਜੀਤ ਸਿੰਘ ਜੀ ਮੀਆਂਪੁਰ, ਨਾਲ ਸਾਡੇ ਜਸਬੀਰ ਸਿੰਘ ਬਚੜੇ, ਚਾਨਣ ਸਿੰਘ ਘਰਿਆਲਾ ਤੇ ਮੇਰੇ ਨਾਲ ਨੰਬਰਦਾਰ ਜੀ ਤੇ ਕਲਗੀਧਰ ਟਰਸਟ ਦੇ ਬੁੱਢਾ ਸਿੰਘ ਜੀ, ਜਿੰਨੀਆਂ ਵੀ ਇੱਥੇ ਮਤਲਬ ਹਮਖਿਆਲੀ ਜਥੇਬੰਦੀਆਂ ਆਈਆਂ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਇੱਕ ਤਾਂ ਜਿਹੜੇ ਬਾਉਂਸਰਾਂ ਨੇ ਸਾਡੇ ਵੀਰਾਂ ਦਾ ਅਪਮਾਨ ਕੀਤਾ ਹੈ ਤੇ ਸੰਤਾਂ ਦੀ ਤਸਵੀਰ ਸੁੱਟੀ ਹੈ, ਉਹ ਗਲਤੀ ਮੰਨਣ। ਦੂਜੀ ਗੱਲ, ਜਿਹੜੀ ਇਹ ਮੈਨੇਜਮੈਂਟ ਕਮੇਟੀ ਹੈ, ਉਹਨਾਂ ਤੇ ਪ੍ਰਸ਼ਾਸਨ ਨੂੰ ਅੱਜ ਦਰਖਾਸਤ ਦੇਵਾਂਗੇ, ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਤਾਂ ਕਿ ਹੋਰ ਸਾਲਾਨਾ ਜੋੜ ਮੇਲਿਆਂ ਤੇ ਸੰਤਾਂ ਦੀ ਤਸਵੀਰ ਨੂੰ ਇਸ ਤਰੀਕੇ ਨਾਲ ਨਾ ਲਾਹਿਆ ਜਾਏ। ਇਹ ਤਸਵੀਰ ਸੌਖੀ ਨਹੀਂ ਮਿਲੀ। ਇਹ ਤਸਵੀਰ ਨੂੰ ਲੈਣ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 40 ਸਾਲ ਦਾ ਆਪਣਾ ਮਿੱਝ ਤੇ ਹੱਡੀਆਂ ਦਾ ਚੂਨਾ ਪਾ ਕੇ ਇਹ ਤਸਵੀਰ ਸੁਪਰੀਮ ਕੋਰਟ ਚੋਂ ਲਈ ਹੈ। ਇਹ ਸੌਖੀ ਨਹੀਂ ਮਿਲੀ, ਉਹਨਾਂ ਨੇ ਆਪਣਾ ਸਾਰਾ ਕੁਝ ਨਿਛਾਵਰ ਕੀਤਾ ਹੈ। ਤੇ ਇਸ ਕਰਕੇ ਇੱਕ ਬੰਦਾ ਜਾਂ ਇੱਕ ਗੁਰਸਿੱਖ ਵੀ ਨਹੀਂ ਜਿਹੜਾ ਉਹ ਕੈਪਰੀ ਪਾ ਕੇ ਲੰਗਰ ਦੇ ਵਿੱਚ ਘੁੰਮਦਾ ਹੈ, ਉਹ ਬੰਦਾ ਕਹੇ ਕਿ ਤਸਵੀਰ ਲਾਹ ਦੇਣੀ ਆ, ਇਹ ਬਿਲਕੁਲ ਨਹੀਂ ਸਾਨੂੰ ਬਰਦਾਸ਼ਤ ਤੇ ਕੌਮ ਇਹਨੂੰ ਕਦੀ ਵੀ ਨਹੀਂ ਬਰਦਾਸ਼ਤ ਕਰ ਸਕਦੀ। ਤੇ ਅਸੀਂ ਕਾਰਵਾਈ ਕਰਾ ਕੇ ਅਗਲਾ ਜਿਹੜਾ, ਜੇ ਇਹ ਕਾਰਵਾਈ ਕੱਲ੍ਹ ਤੱਕ ਨਹੀਂ ਕਰਦੇ ਤੇ ਪਰਸੋਂ ਆਪਣੀਆਂ ਜਿਹੜੀਆਂ ਜਥੇਬੰਦੀਆਂ ਆਪਣਾ ਨਵਾਂ ਪ੍ਰੋਗਰਾਮ ਉਲੀਕਣਗੀਆਂ।
ਕੋਈ ਕਮੇਟੀ ਦੇ ਮੈਨੇਜਮੈਂਟ ਨੇ ਤੁਹਾਡੇ ਨਾਲ ਜਥੇਦਾਰ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
10 ਵਜੇ ਤੋਂ ਲੈ ਕੇ ਇੱਥੇ ਬੈਠੇ ਆ, ਕੋਈ ਕਮੇਟੀ ਨਹੀਂ ਆਈ, ਕੋਈ ਪ੍ਰਸ਼ਾਸਨ ਨਹੀਂ ਆਇਆ। ਕੱਲ੍ਹ ਨੂੰ ਜਦੋਂ ਰੋਡ ਜਾਮ ਹੋ ਗਿਆ, ਫਿਰ ਪ੍ਰਸ਼ਾਸਨ ਨੇ ਵੀ ਕਹਿਣਾ ਹੈ ਅਸੀਂ ਕਾਰਵਾਈ ਕਰ ਦੇਣੀ ਸੀ, ਫਿਰ ਕਮੇਟੀ ਨੇ ਵੀ ਕਹਿਣਾ ਸੀ ਅਸੀਂ ਮਸਲਾ ਹੱਲ ਕਰ ਲੈਣਾ ਸੀ। ਅੱਜ 10 ਵਜੇ ਤੋਂ ਇੱਥੇ ਸੰਗਤਾਂ ਬੈਠੀਆਂ, ਵੇਖੋ ਕਿੰਨੀ ਵੱਡੀ ਗਿਣਤੀ 'ਚ, ਤੇ ਅੱਜ ਕਮੇਟੀ ਵੀ ਮੂਕ ਦਰਸ਼ਨ ਪਾ ਕੇ ਅੰਦਰ ਬੈਠੀ ਹੈ ਤੇ ਪ੍ਰਸ਼ਾਸਨ ਨੂੰ ਸਵੇਰ ਦਾ 3 ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਹੈ, ਐਸਐਚਓ ਸਾਹਿਬ ਨੂੰ ਕਰ ਦਿੱਤਾ ਹੈ ਕਿ ਇੱਥੇ ਸਾਨੂੰ ਦੱਸੋ ਕਿ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਹੈ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਤਸਵੀਰ ਨਾਲ ਜੁੜੀਆਂ ਹੈ, ਤੇ ਜੇ ਤਸਵੀਰ ਨੂੰ ਇਹ ਲੋਪ ਕਰਨਗੇ ਤੇ ਫਿਰ ਇਹ ਕਹਿਣਗੇ ਕਿ ਕੌਮ ਕੀ ਲੱਗਦੀ ਇਸ ਗੁਰਦੁਆਰੇ ਦੀ। ਇਹ ਗੁਰਦੁਆਰਾ ਕੌਮ ਦਾ ਹੈ ਤੇ ਕੌਮ ਇੱਥੇ ਆਣ ਕੇ ਹਿਸਾਬ ਕਿਤਾਬ ਲੈਣ ਵਾਸਤੇ ਆਈ ਹੈ। ਇਹ ਜ਼ਰੂਰ ਸਾਨੂੰ ਦੱਸਣਾ ਪਊਗਾ ਤੇ ਬਣਦੀ ਕਾਰਵਾਈ ਕਰਨੀ ਪਊ।
ਹੁਣ ਸੰਤਾਂ ਦੀਆਂ ਫੋਟੋਆਂ ਲਗਾ ਰਹੇ ਤੁਸੀਂ ਇੱਥੇ?
ਇੱਥੇ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤੇ ਜਿਹੜੇ ਬੰਦੀ ਸਿੰਘ ਹੈ ਇੱਥੇ, ਉਹਨਾਂ ਦੀ ਸਾਰਿਆਂ ਦੀ ਤਸਵੀਰਾਂ ਲੱਗਣੀਆਂ ਹੈ ਤੇ ਅੱਜ ਲਾ ਕੇ ਜਾਣਾ ਹੈ। ਜੇ ਕਿਸੇ ਨੇ ਰੋਕਣਾ ਤਾਂ ਸਾਨੂੰ ਪਹਿਲਾਂ ਤਾਂ ਹੀ ਬੇਨਤੀ ਕੀਤੀ ਹੈ ਵੀ ਸਾਨੂੰ ਰੋਕਣਾ ਹੈ ਤੇ ਸਾਨੂੰ ਅੱਜ ਦੱਸੋ, ਨਹੀਂ ਤੇ ਅਸੀਂ ਹੁਣ ਲਾ ਕੇ ਜਾਵਾਂਗੇ ਤੇ ਹਰ ਸਾਲਾਨਾ ਜੋੜ ਮੇਲੇ ਤੇ ਪ੍ਰਦਰਸ਼ਨੀ ਲੱਗਿਆ।
ਕਿਸ ਤਰ੍ਹਾਂ ਬਚਾਅ ਕੀਤਾ ਗਿਆ ਤੇ ਜੇ ਬਹਾਦਰੀ ਨਾ ਕਰਦੇ ਤੇ ਕੀ ਵਾਪਰਦਾ?
ਮੇਰੇ ਤੋਂ ਪਹਿਲਾਂ ਮਾਨਯੋਗ ਸ੍ਰੀ ਪ੍ਰੀਤਇੰਦਰ ਸਿੰਘ ਪੀਪੀਐਸ ਡੀਐਸਪੀ ਭਿੱਖੀਵਿੰਡ ਨੇ ਸਾਰੀ ਗੱਲ ਕਲੀਅਰ ਕਰਤੀ ਹੈ ਜੀ। ਸ਼ਹੀਦ ਬਾਬਾ ਦੀਪ ਸਿੰਘ ਪਹੂਵਿੰਡ ਦੇ ਜਨਮ ਸਥਾਨ ਤੇ ਕੋਈ 26 ਤਰੀਕ ਨੂੰ ਇਹ ਵਿਵਾਦ ਹੋਇਆ ਸੀ, ਜਿਹੜਾ ਭਾਈ ਮਨਜੀਤ ਸਿੰਘ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸੁਪੁੱਤਰ ਸੀ, ਉਹ ਮੌਕੇ ਤੇ ਆ ਗਏ ਸੀ ਤੇ ਉਹਨਾਂ ਨੇ ਇਹ ਮਸਲਾ ਸੋਲਵ ਆਊਟ ਕਰਤਾ ਸੀ। ਫੋਟੋ ਵਾਲੀ ਜਿਹੜੀ ਗੱਲ ਹੈ ਉਹ ਬੇਸ਼ੱਕ ਉੱਥੋਂ ਥੋੜ੍ਹੀ ਜਿਹੀ ਪਿੱਛੇ ਕੀਤੀ ਗਈ ਸੀ, ਉਸ ਤੋਂ ਬਾਅਦ ਕੰਟੀਨਿਊ ਫੋਟੋਆਂ ਸੰਤ ਬਾਬਾ ਜਰਨੈਲ ਸਿੰਘ ਦੀਆਂ ਤੇ ਹੋਰ ਸ਼ਹੀਦਾਂ ਦੀਆਂ ਜਿਹੜੇ ਜੋੜਾ ਸੇਵਕ ਸੀ ਉੱਥੇ ਲੱਗੀਆਂ ਰਹੀਆਂ। 26 ਤਰੀਕ ਰਾਤ ਨੂੰ ਲੱਗੀ ਰਹੀਆਂ, 27 ਨੂੰ ਵੀ ਲੱਗੀਆਂ ਰਹੀਆਂ, 28 ਨੂੰ, ਸਾਰਾ ਕੁਝ ਉੱਥੇ ਕੰਟੀਨਿਊ ਚੱਲਦਾ ਰਿਹਾ। ਕੱਲ੍ਹ 29 ਤਰੀਕ ਨੂੰ ਇਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ ਸੀ ਸੰਤ ਬਾਬਾ ਜਰਨੈਲ ਸਿੰਘ ਸ਼ਹੀਦ ਦੀ ਬੇਅਦਬੀ ਦੇ ਬਾਰੇ ਕਾਰਵਾਈ ਕਰਨ ਸੰਬੰਧੀ, ਜਿਹੜਾ ਮੈਂ ਮੈਮੋਰੈਂਡਮ ਲੈ ਕੇ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਉਹਨਾਂ ਨੂੰ ਵਿਸ਼ਵਾਸ ਦਿਵਾਤਾ ਸੀ ਵੀ ਅੱਜ ਅਸੀਂ ਉਹਦੇ ਤੇ, ਕਿਉਂਕਿ ਕੱਲ੍ਹ ਐਤਵਾਰ ਸੀ, ਡੀਏ ਸਾਹਿਬ ਦੀ ਰਾਏ ਲੈ ਕੇ ਤੇ ਜੋ ਬਣਦੀ ਕਾਰਵਾਈ ਕਰਦੇ ਹਾਂ।
ਉਸ ਤੋਂ ਬਾਅਦ ਉੱਥੇ ਜੈਕਾਰਾ ਵੀ ਛੱਡਤਾ ਗਿਆ ਸੀ। ਮੈਂ ਜਿਹੜੇ ਕਮੇਟੀ ਦੇ ਇੱਥੇ ਮੈਂਬਰ ਸੀ, ਉਹਨਾਂ ਨੂੰ ਵੀ ਦੱਸਤਾ ਸੀ, ਜਿਹੜੇ ਟਰਸਟ ਦੇ ਮੈਂਬਰ ਸੀ, ਵੀ ਮਸਲਾ ਸੌਰਟ ਆਊਟ ਆ। ਉਹ ਇੱਥੋਂ ਜਾਣ ਲੱਗੇ, ਕਿਉਂਕਿ ਰਸ਼ ਜ਼ਿਆਦਾ ਸੀਗਾ। ਸਾਡੀ ਕੋਸ਼ਿਸ਼ ਸੀ ਵੀ ਉਹਨਾਂ ਨੂੰ ਇੱਥੋਂ ਅਸੀਂ ਰਸ਼ ਤੋਂ ਥੋੜ੍ਹਾ ਜਿਹਾ ਅੱਗੇ ਕਰਕੇ ਕੱਢ ਦਈਏ, ਕਿਉਂਕਿ ਇੱਥੋਂ ਦੇ ਪ੍ਰਧਾਨ ਨੇ ਉਹ। ਪਰ ਯਕਦਮ ਕੁਝ ਜਿਹੜੇ ਬੰਦੇ ਸੀ, ਉਹਨਾਂ ਨੇ ਉਹਦੇ 'ਤੇ ਹਮਲਾ ਕਰ ਦਿੱਤਾ ਤੇ ਮੈਂ ਆਪਣੀ ਕੋਈ ਇਹਦੇ 'ਚ ਸ਼ੇਖੀ ਨਹੀਂ ਸਮਝਦਾ। ਮੈਂ ਆਪਣੀ ਜੋ ਪੰਜਾਬ ਪੁਲਿਸ ਦੇ ਅਫਸਰਾਂ ਦੇ, ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਆਪਣੀ ਡਿਊਟੀ ਨਿਭਾਈ ਹੈ। ਬੇਸ਼ੱਕ ਮੈਂ ਜ਼ਖਮੀ ਵੀ ਹੋ ਗਿਆ, ਮੇਰੇ ਕਿਰਪਾਨਾਂ ਵੀ ਦੋ ਵੱਜੀਆਂ, ਪਰ ਮੈਨੂੰ ਗਰਵ ਵੀ ਆ ਵੀ ਮੈਂ ਆਪਣੀ ਡਿਊਟੀ ਨਿਭਾ ਕੇ ਤੇ ਇੱਕ ਜ਼ਿਆਦਾ ਵਿਵਾਦ ਹੋਣ ਤੋਂ ਤੇ ਬੰਦਿਆਂ ਦੇ ਜ਼ਿਆਦਾ ਸੱਟਾਂ ਲੱਗਣ ਤੋਂ ਬਚਾਅ ਹੋ ਗਿਆ। ਧੰਨਵਾਦ।
ਜਿਹੜਾ ਵਿਵਾਦ ਸੀ, ਉਹ ਖਤਮ ਹੋ ਗਿਆ।
ਤੇ ਕੀ ਮਾਮਲਾ ਆਇਆ ਸੀ ਸਾਰਾ, ਇਹ ਵੀ ਦੱਸ।
ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ, ਜਿਸ ਸਥਾਨ ਤੇ ਆਪਾਂ ਖਲੋਤੇ ਆ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾ ਰਿਹਾ ਸੀ ਤੇ ਦੂਰ ਨੇੜਿਓਂ, ਵਿਦੇਸ਼ਾਂ ਚੋਂ, ਦੇਸ਼ ਚੋਂ ਸੰਗਤ ਇੱਥੇ ਨਤਮਸਤਕ ਹੋਣ ਵਾਸਤੇ ਆਈ ਸੀ। ਪ੍ਰਬੰਧ ਜਿਹੜੇ ਬੜੇ ਵਧੀਆ ਸੀ। ਇਸ ਵਿਸ਼ੇ ਨੂੰ ਲੈ ਕੇ ਇੱਕ ਜਿਹੜਾ ਨਾ ਸ਼ੂ ਪਾਲਿਸ਼ ਤੇ ਸ਼ੂ ਰਿਪੇਅਰ ਦੀ ਰਸਤੇ ਦੇ ਵਿੱਚ ਇੱਕ ਟੈਂਟ ਲੱਗਾ ਸੀ। ਉਹ ਟੈਂਟ ਕਿਉਂਕਿ ਸੰਗਤ ਦੇ ਆਉਣ ਜਾਣ ਦੇ ਵਿੱਚ ਰਸਤੇ ਦੇ ਵਿੱਚ ਆਉਂਦਾ ਸੀ, ਉਹਨੂੰ ਟੈਂਟ ਨੂੰ ਹਟਾਉਣ ਦੇ ਤੇ ਉੱਥੇ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਿਆਂ ਜੀ ਦੀ ਫੋਟੋ ਲੱਗੀ ਸੀ, ਉਹ ਉਸ ਨੂੰ ਲੈ ਕੇ ਇੱਕ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ, ਜਿਹਦਾ ਤੁਰੰਤ ਭਾਈ ਮਨਜੀਤ ਸਿੰਘ ਉਹਨਾਂ ਨੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਜਿਹੜੀ ਕਮੇਟੀ ਹੈ ਇੱਥੋਂ ਦੀ, ਉਹਨਾਂ ਵੱਲੋਂ ਇਹਦਾ ਹੱਲ ਕਰ ਦਿੱਤਾ ਗਿਆ ਸੀ। ਫੋਟੋਆਂ ਬਕਾਇਦਾ ਉਸੇ ਤਰ੍ਹਾਂ ਹੀ ਲੱਗੀਆਂ ਰਹੀਆਂ। ਇੱਥੋਂ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ, ਕਿਤੇ ਇਕੱਲੀ ਉਸ ਫੋਟੋ ਦੀ ਗੱਲ ਨਹੀਂ, ਤੁਸੀਂ ਲੰਗਰ ਹਾਲ 'ਚ ਦੇਖ ਸਕਦੇ ਹੋ, ਪਿਛਲੇ 8-10 ਸਾਲ ਤੋਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਜਿਹੜੀ ਆ ਉਹ ਫੋਟੋ ਉੱਥੇ ਸੁਸ਼ੋਭਿਤ ਆ। ਉਹ ਕਿਸੇ ਵਿਅਕਤੀ ਨੇ ਉਹਦਾ ਓਨਾ ਕੁ ਕਲਿੱਪ ਕੱਟ ਕੇ ਸੋਸ਼ਲ ਮੀਡੀਆ ਤੋਂ ਪਾਤਾ ਸੀ, ਜਿਸ ਨੂੰ ਲੈ ਕੇ ਜਿਹੜੇ ਸਿੱਖ ਜਥੇਬੰਦੀਆਂ ਉਹ ਇੱਥੇ ਇਕੱਠੀਆਂ ਹੋਈਆਂ ਸੀ। ਉਹਨਾਂ ਨੇ ਪਹਿਲਾਂ ਸਾਨੂੰ ਮੰਗ ਪੱਤਰ ਦੇ ਦਿੱਤਾ ਸੀ ਵੀ ਆਹ ਜਿਹੜੀ ਫੋਟੋ ਲੱਥੀ ਆ ਜਾਂ ਜੋ ਸੋਸ਼ਲ ਮੀਡੀਆ ਤੋਂ ਆਇਆ, ਉਹਦੇ ਉਸ ਪ੍ਰਤੀ ਸਾਨੂੰ ਰੋਸ ਆ। ਜਿਹੜਾ ਇਹ ਮੰਗ ਪੱਤਰ ਹੈ, ਸਾਡੇ ਐਸਐਚਓ ਸਾਹਿਬ ਪਰਮਿੰਦਰ ਸਿੰਘ ਉਹਨਾਂ ਨੇ ਲੈ ਲਿਆ ਸੀ, ਕਿਉਂਕਿ ਮੰਗ ਪੱਤਰ ਲੈ ਕੇ ਤੇ ਸਿੱਖ ਸੰਗਤਾਂ ਵੀ ਚੱਲ ਪਈਆਂ ਤੇ ਜਿਹੜੇ ਇੱਥੋਂ ਦੇ ਮੈਨੇਜਰ ਉਹ ਵੀ ਚੱਲ ਪਏ। ਅੱਜ ਕੁਝ ਜਿਹੜੇ ਵਿੱਚ ਸ਼ਰਾਰਤੀ ਅਨਸਰ ਆ, ਉਹਨਾਂ ਨੇ ਇੱਕੋ ਦਮ ਜਿਹੜੀ ਗੱਡੀ ਚੱਲਦੀ ਤੇ ਹਮਲਾ ਕਰ ਦਿੱਤਾ। ਸੋ ਸਿੱਖ ਸੰਗਤਾਂ ਦੇ ਵਿੱਚ ਬੈਠ ਕੇ ਧਾਰਮਿਕ ਪ੍ਰਵਿਰਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਅਮਨ ਸ਼ਾਂਤੀ ਨੂੰ ਬਹਾਲ ਰੱਖਦੇ ਹੋਏ ਜਿਹੜਾ ਇਹ ਮਸਲਾ ਆ, ਉਹ ਬੈਠ ਕੇ ਜਿਹੜਾ ਮੁੱਕ ਗਿਆ। ਇਹ ਇੱਕ ਇਹਨਾਂ ਦੀ ਮੰਗ ਸੀਗੀ ਵੀ ਫੋਟੋ ਜਿਹੜੀ ਆ ਉਹ ਇੱਥੇ ਗੁਰਦੁਆਰਾ ਸਾਹਿਬ 'ਚ ਸੁਸ਼ੋਭਿਤ ਹੋਣੀ ਚਾਹੀਦੀ ਆ। ਤੋ ਇੱਥੇ ਪਹਿਲਾਂ ਹੀ ਜਿਹੜੀਆਂ ਫੋਟੋਆਂ ਨੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੀਆਂ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਆਲਰੇਡੀ ਸੁਸ਼ੋਭਿਤ ਆ। ਅੱਜ ਵੀ ਇੱਕ ਫੋਟੋ ਜਿਹੜੀ ਆ ਇੱਥੇ ਸਰਾਂ ਦੇ ਬਾਹਰ ਜਿਹੜੀ ਆ ਇਹਨਾਂ ਨੂੰ ਸੁਸ਼ੋਭਿਤ ਕੀਤੀ ਆ। ਜਿਹੜਾ ਮਾਮਲਾ ਉਹ ਪੂਰੀ ਤਰ੍ਹਾਂ ਸਮਾਪਤ ਹੋ ਚੁੱਕਾ ਹੈ। ਤੇ ਮੈਂ ਜਿੱਥੇ ਆਮ ਲੋਕਾਂ ਨੂੰ ਤੇ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ ਜਿਹੜੀਆਂ ਸੋਸ਼ਲ ਮੀਡੀਆ ਤੇ ਆਈਆਂ ਹੋਈਆਂ ਖਬਰਾਂ ਜਾਂ ਸੋਸ਼ਲ ਮੀਡੀਆ ਤੇ ਪਾਏ ਹੋਏ ਜਿਹੜੇ ਕਲਿੱਪ ਨੇ, ਉਹਨਾਂ ਤੇ ਪਹਿਲਾਂ ਪਰਖ ਕਰਨ ਤੇ ਫਿਰ ਵਿਚਾਰ ਕਰਨ। ਦੇਖੋ, ਸਾਡੇ SHO ਸਾਹਿਬ ਨੇ ਜਿਨ੍ਹਾਂ ਨੇ ਬੜੀ ਦਲੇਰੀ ਨਾਲ ਆਪਣੀ ਡਿਊਟੀ ਨਿਭਾਈ ਆ, ਉਹ ਇੰਜਰਡ ਹੋਏ ਸੀਗੇ ਤੇ ਜਿਹੜੇ ਸਿੱਖ ਸੰਗਤਾਂ ਦੇ ਵਿੱਚ ਵੀ ਆਏ ਸੀ, ਉਹਨਾਂ ਦੇ ਵਿੱਚ ਵੀ ਇੱਕ ਦੋ ਜਣੇ ਜਿਹੜੇ ਇੰਜਰਡ ਹੋ ਗਏ ਸੀ ਤੇ ਜਿਹੜਾ ਹੁਣ ਮੈਟਰ ਆ ਉਹ ਸੌਰਟ ਆਊਟ ਹੋ ਚੁੱਕਾ ਹੈ।
ਗ੍ਰੰਥ ਜੀ, ਜਿਹੜਾ ਇਹ ਕੱਲ ਵਾਕਿਆ ਹੋਇਆ ਇੱਥੇ, ਮਾਮਲਾ ਸੀ, ਹੁਣ ਕੀ ਨਿਬੜਿਆ ਹੈਗਾ ਜੀ ਆਪਣਾ ਪ੍ਰਸ਼ਾਸਨ ਨੇ?
ਕੀ ਸਾਰਾ ਮਾਮਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਅਸਲ ਦੇ ਵਿੱਚ ਇਹ ਆ ਵੀ ਕੱਲ ਜਿਹੜਾ ਵਾਦ-ਵਿਵਾਦ ਹੋਇਆ ਸੀ, ਉਹ ਤੋਂ ਬੈਠ ਕੇ ਬਾਅਦ ਵਿੱਚ ਬੈਠ ਕੇ ਪ੍ਰਸ਼ਾਸਨ ਨਾਲ ਸਾਰੀ ਗੱਲ ਕੀਤੀ ਗਈ। ਉਹਨਾਂ ਨੇ ਸਾਰੀ ਗੱਲ ਪ੍ਰਬੰਧਕ ਕਮੇਟੀ ਨਾਲ ਵੀ ਕੀਤੀ ਤੇ ਇਹ ਗੱਲ ਅਸਲ ਦੇ ਵਿੱਚ ਉਹਨਾਂ ਨੇ ਵੀ ਇਹ ਕਿਹਾ ਵੀ ਸਾਡੀ ਕੋਈ ਮਨਸ਼ਾ ਨਹੀਂ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲਾਉਣ ਦੀ। ਚਲੋ ਜੇ ਕੋਈ ਹੋ ਗਿਆ, ਉਹ ਸਬੰਧ ਵਿੱਚ ਅੱਜ ਮਤਲਬ 11 ਵਜੇ ਦਾ ਟਾਈਮ ਸੀ ਕਿ ਫੋਟੋ ਲਾ ਦਿੱਤੀ ਜਾਊ। ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਫੋਟੋ ਲਾ ਦਿੱਤੀ ਆ। ਤੇ ਮੈਂ ਸਵੇਰੇ ਵੀ ਤੁਹਾਡੇ ਫੋਨ ਮੈਨੂੰ ਆਏ ਸੀ, ਮੈਂ ਉਦੋਂ ਵੀ ਇਹੋ ਗੱਲ ਆਖੀ ਵੀ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੋ ਅਮਰ ਸ਼ਹੀਦ ਨੇ, ਜੇ ਉਹਨਾਂ ਦੀ ਫੋਟੋ ਬਾਬਾ ਦੀਪ ਸਿੰਘ ਜੀ ਜਿਹੜੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ, ਉਹਨਾਂ ਦੇ ਸਥਾਨਾਂ ਤੇ ਨਹੀਂ ਲੱਗਣੀ ਤੇ ਕਿੱਥੇ ਲੱਗੇਗੀ? ਅਗਲੀ ਗੱਲ ਮੈਂ ਹੋਰ ਬੇਨਤੀ ਕਰਦਾ ਕਿ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਹੜੀ ਤਸਵੀਰ ਆ, ਉਹ ਸਿੱਖ ਨੌਜਵਾਨਾਂ ਦੇ ਹਿਰਦਿਆਂ ਵਿੱਚ ਉੱਕਰੀ ਪਈ ਆ। ਦੁਨੀਆ ਦੀ ਕੋਈ ਸ਼ਕਤੀ ਨਾ ਉਹਨੂੰ ਢਾਹ ਸਕਦੀ ਆ, ਕਿਉਂਕਿ ਉਹਨਾਂ ਨੇ ਕੰਮ ਹੀ ਐਸੇ ਵੱਡੇ ਕੀਤੇ ਆ। ਉਹਨਾਂ ਦਾ ਜੀਵਨ ਜੇ ਕੋਈ ਪੜ੍ਹੇ, 24-24 ਘੰਟੇ ਲਗਾਤਾਰ ਗੁਰਬਾਣੀ ਪੜ੍ਹਨੀ। ਕੱਲ੍ਹ ਵੀ ਇੱਥੇ ਭਾਈ ਜਗਤਾਰ ਸਿੰਘ ਵੀ ਆਏ ਸੀ, ਸੰਤਾਂ ਦੇ ਭਤੀਜੇ ਰੋਡਿਆਂ ਤੋਂ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਹੋਰਾਂ ਨਾਲ ਗੱਲ ਹੋਈ ਆ। ਪ੍ਰਬੰਧਕ ਕਮੇਟੀ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਵੀ ਸਾਨੂੰ ਉਹਨਾਂ ਨੂੰ ਮਿਲਾ ਦਿਓ। ਮੈਂ ਕਿਹਾ ਤੁਹਾਨੂੰ ਉਹਨਾਂ ਨੂੰ ਮਿਲਾ ਦਿਆਂਗੇ, ਸਾਰੇ ਮਿਲ ਬੈਠ ਕੇ। ਇੱਥੇ ਕੋਈ ਵਾਦ-ਵਿਵਾਦ ਨਹੀਂ ਹੋਣਾ ਚਾਹੀਦਾ। ਇਹ ਵੱਡਾ ਸਥਾਨ ਆ, ਦੁਨੀਆ ਭਰ ਦੀ ਆਸਥਾ ਇੱਥੇ ਆ। ਸੋ ਜਿਹੜੀ ਗੱਲ ਹੋਈ ਆ, ਉਹ ਮੈਂ ਇਹ ਸਮਝਦਾ ਵੀ ਕਈ ਵਾਰਾਂ ਮਿਸ ਅੰਡਰਸਟੈਂਡਿੰਗ ਨਾਲ ਵੀ ਕੋਈ ਗੱਲਾਂ ਵਾਪਰ ਜਾਂਦੀਆਂ ਨੇ। ਪ੍ਰਬੰਧਕ ਕਮੇਟੀ ਨੂੰ ਵੀ ਸਾਡੀ ਬੇਨਤੀ ਆ ਵੀ ਇਹ ਸਥਾਨ ਕੌਮ ਦਾ ਸਥਾਨ, ਕੌਮੀ ਸਥਾਨਾਂ ਉੱਤੇ ਨੌਜਵਾਨਾਂ ਨੇ ਵੀ ਆਉਣਾ, ਤੁਸਾਂ ਵੀ ਆਉਣਾ। ਆਪਣੇ ਪ੍ਰਬੰਧ ਤੁਹਾਡੇ ਵਧੀਆ ਚੱਲ ਰਹੇ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਬੜੀ ਵੱਡੀ ਇਮਾਰਤਾਂ ਬਣਾਈਆਂ ਜਾ ਰਹੀਆਂ, ਇਹ ਕੌਮ ਦੇ ਸਹਾਰੇ ਨਾਲ ਹੀ ਬਣ ਸਕਦੀਆਂ। ਲੋਕ ਸੰਗਤ ਹੀ ਮਤਲਬ ਇੱਥੇ ਪੈਸਾ ਚੜਾਉਂਦੀ ਆ ਤਾਂ ਹੀ ਬਣਦੀਆਂ ਨੇ। ਸੋ ਇਸ ਕਰਕੇ ਕੌਮਾਂ ਦੇ ਸਥਾਨ ਸਦਾ ਵਾਸਤੇ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਜਿੱਥੇ ਬਾਬਾ ਦੀਪ ਸਿੰਘ ਸ਼ਹੀਦ ਦੇ, ਮਹਾਨ ਸ਼ਹੀਦ ਦੇ ਨਿਸ਼ਾਨ ਝੂਲਦੇ ਰਹਿਣਗੇ, ਉੱਥੇ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੀ ਨਿਸ਼ਾਨ, ਉਹਨਾਂ ਦੇ ਅਸਥਾਨ, ਉਹਨਾਂ ਦੀਆਂ ਤਸਵੀਰਾਂ ਜੁਗੋ ਜੁਗ ਝੂਲਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਜੋ 2-3 ਦਿਨ ਤੋਂ ਪਹਿਲਾਂ ਇੱਕ ਵੀਡੀਓ ਵਾਇਰਲ ਕਰਕੇ ਵਿਵਾਦ ਬਣਾਇਆ ਗਿਆ, ਵਿਵਾਦ ਚੱਲਿਆ, ਉਹ ਜਿਸ ਤਰੀਕੇ ਨਾਲ ਅਸੀਂ ਸ਼ੁਰੂ ਤੋਂ ਹੀ ਉਸ ਟੀਮ ਨਾਲ, ਉਸ ਨਿਹੰਗ ਸਿੰਘ ਜਥੇਬੰਦੀਆਂ ਨਾਲ, ਸਾਰੇ ਹੀ ਮਹਾਂਪੁਰਸ਼ਾਂ ਦੇ ਨਾਲ ਜਿਸ ਤਰੀਕੇ ਨਾਲ ਵੀ ਕੰਪਰੋਮਾਈਜ਼ ਸ਼ੁਰੂ ਤੋਂ ਜਿਸ ਤਰੀਕੇ ਨਾਲ ਵੀ ਉਹਨਾਂ ਨੇ ਕਿਹਾ, ਉਸ ਤਰੀਕੇ ਨਾਲ ਅਸੀਂ ਕਰਦੇ ਆ ਰਹੇ ਸੀ। ਔਰ ਅੱਜ ਬਹੁਤ ਧੰਨਵਾਦ ਹੈ ਜੀ ਸਾਰੇ ਪ੍ਰਬੰਧਕਾਂ ਦਾ, ਪ੍ਰਸ਼ਾਸਨ ਦਾ, ਮੀਡੀਆ ਦਾ ਕਿ ਉਹ ਅੱਜ ਜੋ ਵਿਵਾਦ ਬਣਿਆ ਹੋਇਆ ਸੀ ਉਹ ਖਤਮ ਹੋ ਗਿਆ ਹੈ। ਔਰ ਜਿਸ ਤਰੀਕੇ ਨਾਲ ਵੀ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ ਬਾਬਾ ਦੀਪ ਸਿੰਘ ਜੀ ਦੇ ਨਾਲ ਉਹਨਾਂ ਨੇ ਸਰੂਪ ਸ਼ੋਭਤ ਕਰਨ ਦਾ ਰੱਖਿਆ ਸੀ ਕਿ ਅੱਜ ਕਰਨਾ ਆ, ਉਹ ਵੀ ਉਹਨਾਂ ਦੀ ਜਿਸ ਜਿਸ ਜਗ੍ਹਾ 'ਤੇ ਵੀ ਉਹਨਾਂ ਨੇ ਦੱਸਿਆ ਜਾਂ ਚਾਹੁੰਦੇ ਸੀ, ਉਸ ਜਗ੍ਹਾ 'ਤੇ ਸਾਰੀ ਸੰਗਤ ਦੇ ਨਾਲ ਚੜ੍ਹਦੀ ਕਲਾ ਨਾਲ ਉਹ ਸ਼ੋਭਿਤ ਕਰ ਦਿੱਤਾ ਗਿਆ।
ਵਿਵਾਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਕੀ ਵਿਵਾਦ ਹੈ ਉਹ?
ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਜਿਹੜਾ ਜਨਮ ਦਿਹਾੜਾ ਉਹ ਪਹੂਵਿੰਡ ਵਿਖੇ ਮਨਾਇਆ ਜਾ ਰਿਹਾ ਸੀ। ਉਸ ਸੰਬੰਧੀ ਜਿਹੜੀਆਂ ਸੰਗਤਾਂ ਨੇ ਪੰਜਾਬ ਭਰ ਤੋਂ, ਦੇਸ਼ ਵਿਦੇਸ਼ ਤੋਂ ਇੱਥੇ ਮੱਥਾ ਟੇਕਣ ਵਾਸਤੇ, ਆਪਣੀਆਂ ਆਸ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਉਂਦੀ ਹੈ। ਇੱਕ ਸੰਤ ਬਾਬਾ ਭਿੰਡਰਾਂ ਵਾਲਿਆਂ ਜੀ ਦੀ ਜਿਹੜੀ ਫੋਟੋ ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਹੁਣ ਤੋਂ ਲੈ ਕੇ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ, ਜਿਸ ਦਾ ਹੱਲ ਅਸੀਂ ਜਿਹੜੀਆਂ ਸਿੱਖ ਸੰਗਤਾਂ ਦੁਆਰਾ ਤੇ ਪ੍ਰਬੰਧਕ ਕਮੇਟੀ ਦੁਆਰਾ 26 ਤਰੀਕ ਨੂੰ ਕਰ ਦਿੱਤਾ ਗਿਆ ਸੀ। 27 ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ। ਉਸੇ ਰੋਸ ਵਜੋਂ ਅੱਜ 28 ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ, ਜਿਨ੍ਹਾਂ ਨੇ ਇੱਕ ਮੰਗ ਪੱਤਰ ਪੁਲਿਸ ਵਿਭਾਗ ਨੂੰ ਦਿੱਤਾ ਸੀ ਕਿ ਇਹਦੇ ਸਬੰਧ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਮੰਗ ਪੱਤਰ ਜਿਹੜੇ ਇੰਸਪੈਕਟਰ ਪਰਮਿੰਦਰ ਸਿੰਘ ਵੱਲੋਂ ਬੜੇ ਇਤਫਾਕ ਨਾਲ ਲੈ ਲਿਆ ਸੀ ਤੇ ਜਿਹੜੀ ਮੰਗ ਪੱਤਰ ਦੇਣ ਵਾਲੀ ਆ ਪਾਰਟੀ ਆ, ਉਹਨਾਂ ਨੂੰ ਭਰੋਸਾ ਵੀ ਦਿੱਤਾ ਹੈ ਵੀ ਇਹਦੀ ਅਸੀਂ ਕਾਨੂੰਨੀ ਰਾਏ ਹਾਸਲ ਕਰਕੇ ਤੇ ਇਹਦੇ ਤੇ ਜੋ ਬਣਦਾ ਲੀਗਲ ਐਕਸ਼ਨ ਕਰਾਂਗੇ। ਤੇ ਦੋਵਾਂ ਪਾਰਟੀਆਂ ਜਦੋਂ ਮੰਗ ਪੱਤਰ ਦਿੱਤਾ ਗਿਆ ਤੇ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ। ਜਦੋਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਮੁੱਖ ਨੇ, ਕੈਪਟਨ ਸਾਹਿਬ ਹਰਸਿਮਰਨ ਸਿੰਘ ਜੀ, ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲਣ ਲੱਗੇ ਤੇ ਕੁਝ ਸ਼ਰਾਰਤੀ ਬੰਦਿਆਂ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਤੇ ਸੇਫ ਕਰਕੇ ਤੇ ਇਹਨਾਂ ਨੂੰ ਕੱਢਿਆ। ਇਸੇ ਜਿਹੜੀ ਕਸ਼ਮਕਸ਼ ਦੌਰਾਨ ਦੋਵੇਂ ਧਿਰਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ, ਜਿਹੜੀ ਅੰਡਰ ਟਰੀਟਮੈਂਟ ਨੇ।
ਤੇ ਇਸ ਮੁਤੱਲਕ ਵੈਸੇ ਤੇ ਦੋਵੇਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਧਾਰਮਿਕ ਵਿਸ਼ਾ ਆ ਤੇ ਇਹਨੂੰ ਸੁਚੱਜੇ ਤਰੀਕੇ ਨਾਲ ਹੀ ਇਹਦਾ ਹੱਲ ਕੀਤਾ ਜਾਵੇ। ਤੇ ਇਹਦਾ ਹੱਲ ਵੀ ਜਿਹੜਾ ਅਸੀਂ ਕੱਲ੍ਹ ਦੀ ਤਰੀਕ ਰੱਖੀ ਆ। ਇਨ ਬਿਟਵੀਨ ਜਿਹੜੇ ਵਿਅਕਤੀ ਵੀ ਆ, ਉਹ ਟਰੀਟਮੈਂਟ ਕਰਾ ਰਹੇ ਨੇ। ਜੇਕਰ ਕੋਈ ਮੈਡੀਕਲ ਆਊਗਾ, ਜੇ ਰਾਜੀਨਾਮਾ ਨਹੀਂ ਮੁੱਕਦਾ ਤੇ ਉਹਦੇ ਮੁਤਾਬਕ ਜਿਹੜੀ ਹੈ ਯੋਗ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਜਿਹੜੇ ਇੰਸਪੈਕਟਰ ਪਰਵਿੰਦਰ ਸਿੰਘ ਥਾਣਾ ਮੁਖੀ ਕੱਚਾ ਪੱਕਾ ਜਿਹੜੇ ਸਰ ਜ਼ਖਮੀ ਹੋਏ ਨੇ, ਪੁਲਿਸ ਦੇ ਉੱਤੇ ਵੀ ਹਮਲਾ ਕੀਤਾ ਗਿਆ, ਉਹਦੇ ਮੁਤਾਬਕ?
ਦੇਖੋ, ਇਹ ਪੁਲਿਸ ਦੇ ਉੱਤੇ ਹਮਲਾ ਨਹੀਂ, ਬੇਸਿਕਲੀ ਜਦੋਂ ਇੱਕ ਝਗੜਾ ਹੋਣ ਡਿਆ ਤੇ ਉਹਦੇ ਵਿੱਚ ਸੇਫ ਕਰਨ ਵਾਸਤੇ ਕੋਈ ਪਾਰਟੀ ਜਾਂਦੀ ਆ ਤੇ ਸੱਟਾਂ ਲੱਗਣੀਆਂ ਵਾਜਬ ਨੇ। ਮਤਲਬ ਕਿ ਮੈਂ ਇਹਦੇ 'ਚ ਇੰਸਪੈਕਟਰ ਸਾਹਿਬ ਨੂੰ ਵੀ ਸੱਟ ਲੱਗੀ ਆ, ਪਰ ਉੱਥੇ ਮੈਂ ਇਹਨਾਂ ਦੀ ਤਾਰੀਫ ਵੀ ਕਰਦਾ ਵਾਂ ਵੀ ਇਹਨਾਂ ਨੇ ਇਸ ਜਿਹੜੀ ਰੰਜਿਸ਼ ਆ ਜਾਂ ਜਿਹੜੀ ਕਸਮਕਸ਼ ਆ, ਇਹਦੇ ਵਿੱਚ ਵੱਧ ਨੁਕਸਾਨ ਹੋ ਸਕਦਾ ਸੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਾਂ ਆਪਣੀ ਸੱਟ ਦੀ ਪਰਵਾਹ ਨਾ ਕਰਦੇ ਹੋਏ ਇਸ ਮੈਟਰ ਨੂੰ ਸੌਰਟ ਆਊਟ ਕੀਤਾ।
ਹੋਰ ਕਿੰਨੇ ਕੁ ਬੰਦੇ ਜ਼ਖਮੀ ਹੋਏ?
ਇਹਦੇ ਵਿੱਚ ਦੇਖੋ, ਅਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਕੋਈ ਕਾਨੂੰਨੀ ਤੌਰ ਤੇ ਤਾਂ ਨਹੀਂ ਹੈਗੀ। ਇੱਕ ਪਾਸੋਂ ਦੋ ਜਣੇ ਦਾਖਲ ਆਪਣਾ ਹੋਏ ਨੇ ਇੰਸਪੈਕਟਰ ਸਾਹਿਬ ਨੇ, ਦੂਜੇ ਪਾਸੇ ਵੀ ਦੋ ਤਿੰਨ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ, ਜਿਹੜੇ ਟਰੀਟਮੈਂਟ ਕਰਾ ਰਹੇ ਨੇ।
ਤੇ ਸਿਰਫ ਇੱਕ ਬੰਦੇ ਨੇ ਇਸ ਵਿਰੋਧ ਕੀਤਾ ਕਿ ਜੀ ਮੈਨੂੰ ਪ੍ਰਵਾਨਗੀ ਮੈਂ ਨਹੀਂ ਲੈਣੀ, ਕਹਿੰਦਾ ਮੈਨੂੰ ਲੋੜ ਹੀ ਨਹੀਂ ਗੀ। ਇਸੇ ਚੀਜ਼ ਦੇ ਮਗਰ ਸਮਝ ਲਓ ਵੀ ਛੋਟੀ ਜਿਹੀ ਚੀਜ਼ ਜਿਹੜੀ ਸੀਗੀ ਉਹ ਵੱਡੀ ਬਣ ਗਈ।
ਜੀ।
ਤੇ ਬਾਅਦ ਵਿੱਚ ਜਦੋਂ ਸਤਿਕਾਰ ਕਮੇਟੀ ਨੇ ਆ ਕੇ ਸਾਨੂੰ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਬੇਨਤੀ ਕਰਨੇ ਆ, ਰਿਕੁਐਸਟ ਕਰਨੇ ਆ ਵੀ ਇਹਨਾਂ ਨੂੰ ਅਸੀਂ ਗਰੰਟੀ ਲੈਂਦੇ ਆ ਵੀ ਇਹ ਬੰਦੇ ਠੀਕ ਨੇ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੱਥੋਂ ਆਏ ਹੋ, ਉਹ ਸਾਨੂੰ ਨਹੀਂ ਦੱਸ ਸਕੇ। ਤੇ ਇਸ ਕਰਕੇ ਫਿਰ ਜਦੋਂ ਉਹਨਾਂ ਨੇ ਆਖਿਆ ਵੀ ਠੀਕ ਹੈ ਜੀ, ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਆਖਿਆ ਠੀਕ ਹੈ ਲਾ ਲਓ। ਉਹਨਾਂ ਨੇ ਲਾਇਆ ਹੁਣ ਫੋਟੋਆਂ ਵੀ ਲਾਈਆਂ ਨੇ ਉਹਨਾਂ ਨੇ ਆਪਣੀ ਉਹ ਜਿਹੜੀ ਟੈਂਟ ਉਹ ਵੀ ਲੱਗਾ ਉੱਥੇ।
ਜੀ। ਨਹੀਂ, ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਆਪ ਜੀ ਨੇ ਤਸਵੀਰ ਨੂੰ ਫੜ ਕੇ ਇੱਕ ਦੋ ਵਾਰੀ ਖਿੱਚ ਰਹੇ ਹੋ।
ਹਾਂਜੀ, ਉਹਦਾ ਪੋਜੀਸ਼ਨ ਹੀ ਬਣੀ ਸੀ ਜੀ ਕਿ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਦੇਖੋ ਸੰਤ ਭਿੰਡਰਾਂ ਵਾਲੇ ਸ਼੍ਰੋਮਣੀ ਸੰਤ ਨੇ, ਸ਼ਹੀਦ ਨੇ, ਉਹਨਾਂ ਦੀ ਫੋਟੋ ਸਾਡੇ ਲੰਗਰ ਹਾਲ 'ਚ ਲੱਗੀ ਹੋਈ ਹੈ, ਉਹਨਾਂ ਨੇ ਇਸ ਗੁਰਦੁਆਰੇ ਦੀ ਨੀਂਹ ਵੀ ਰੱਖੀ ਹੈ। ਤੇ ਸੰਗਤ ਨੇ ਇਹ ਇਤਰਾਜ਼ ਕੀਤਾ ਸੀ ਜੀ ਇਹਨਾਂ ਨੇ ਜੋੜਿਆਂ ਦੇ ਨਾਲ ਇਹਨਾਂ ਨੇ ਫੋਟੋ ਕਿਉਂ ਲਾਈ ਹੈ?
ਜੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ ਵੀ ਤੁਸੀਂ ਉਹਨੂੰ ਨਿੱਜੀ ਜਾਇਦਾਦ ਕਹਿ ਰਹੇ ਹੋ ਇਸ ਗੁਰਦੁਆਰਾ ਸਾਹਿਬ ਨੂੰ।
ਨਹੀਂ ਜੀ ਨਹੀਂ, ਅਸੀਂ ਆਖਿਆ ਕਿ ਅਸੀਂ ਜਵਾਬਦਾਰ ਹਾਂ। ਦੇਖੋ ਜੀ, ਮੈਨੇਜਮੈਂਟ ਕਮੇਟੀ ਜਿਹੜੀ ਹੈਗੀ ਉਹ ਕਦੀ ਮਾਲਕੀ ਤਾਂ ਲੈ ਨਹੀਂ ਸਕਦੀ। ਗੁਰਦੁਆਰਾ ਜਿਹੜਾ ਹੈਗਾ ਇਹ 18 ਕਿੱਲੇ ਵਿੱਚ ਇਹ ਕਿਸੇ ਨੇ ਦਾਨ ਕੀਤਾ ਜ਼ਮੀਨ, ਕਿਸੇ ਨੇ, ਪੰਚਾਇਤ ਨੇ, ਤਕਰੀਬਨ 1970 ਦੇ ਨੇੜੇ ਤੇੜੇ ਪੰਚਾਇਤ ਨੇ ਰਲ ਕੇ ਜ਼ਮੀਨ ਖਾਲੀ ਕਰਾਈ ਸੀ ਇਹ।
ਜੀ।
ਇਸ ਕਰਕੇ ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਆਖਿਆ ਸੀ ਅਸੀਂ ਜਵਾਬਦਾਰ ਹਾਂ। ਅਸੀਂ ਜਿਹੜੇ 30 ਮੈਂ ਤੁਹਾਨੂੰ ਦੱਸਿਆ ਸੰਸਥਾ, ਉਹਨਾਂ ਨਾਲ ਅਸੀਂ ਸੰਪਰਕ ਕੀਤਾ ਐਜ਼ ਮੈਨੇਜਮੈਂਟ ਕਮੇਟੀ।
ਜੀ।
ਉਹਨਾਂ ਨੂੰ ਅਸੀਂ ਪ੍ਰਵਾਨਗੀ ਦਿੱਤੀ ਕਿ ਤੁਸੀਂ ਚਲੋ ਲੰਗਰ ਚਲਾਓ, ਤੁਸੀਂ ਮੈਡੀਕਲ ਕੈਂਪ ਚਲਾਓ।
ਇਹ 'ਚ ਸਵਾਲ ਇਹ ਵੀ ਉਠਾਏ ਜਾ ਰਹੇ ਆ ਕਿ ਗੁਰਮਰਜ਼ਾਦਾ ਅਨੁਸਾਰ ਜਿਹੜੀਆਂ ਸੇਵਾਵਾਂ, ਇੱਥੇ ਬਾਊਂਸਰ ਰੱਖੇ ਹੋਏ, ਉਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ ਕਿ ਬਾਊਂਸਰ ਰੱਖੇ ਹੋਏ ਆ ਇੱਥੇ ਕੋਲ ਇਹਨਾਂ।
ਦੇਖੋ ਜੀ, ਇਸ ਤਰ੍ਹਾਂ ਜੀ ਬਾਊਂਸਰ ਅਸੀਂ ਨਹੀਂ ਰੱਖਦੇ। ਸਾਨੂੰ ਇੱਕ ਬਹੁਤ ਪੁਰਾਣੀ ਪ੍ਰੋਬਲਮ ਤਕਰੀਬਨ ਕਈ ਸਾਲਾਂ ਤੋਂ ਚੱਲਦੀ ਆ ਰਹੀ, ਜਦੋਂ ਸਾਡਾ ਇਤਵਾਰ ਹੁੰਦਾ ਨਾ ਤੇ ਜਿਹੜਾ ਸਾਡਾ ਰਸਤਾ ਹੈਗਾ ਨਾ ਟ੍ਰੈਫਿਕ ਦਾ, ਇੱਥੇ ਜਿਹੜਾ ਪਿੰਡ ਦਾ ਰਸਤਾ ਹੈ ਉਹ ਹੋ ਜਾਂਦਾ ਬੰਦ।
ਜੀ।
ਅਸੀਂ ਪੁਲਿਸ ਦੇ ਨਾਲ ਗੱਲ ਕਰਕੇ ਫਿਰ ਵੀ ਇਹਦਾ ਦੱਸੋ ਹੱਲ ਕੀ ਹੈ। ਉਹਨਾਂ ਤੁਸੀਂ ਕੁਛ ਨਫਰੀ ਦੇ ਦਿਓ, ਅਸੀਂ ਕੁਛ ਦੇ ਦਿੰਦੇ ਹਾਂ। ਇਹ ਉਹਨਾਂ ਲਈ ਰੱਖੇ ਸੀ ਟ੍ਰੈਫਿਕ ਕੰਟਰੋਲ। ਪਲੱਸ ਸਾਡੇ ਕੋਲ ਜਦੋਂ ਵੀ ਇੱਥੇ ਇਕੱਠ ਹੁੰਦਾ ਹੈ ਤੇ ਮੰਗਤੀਆਂ ਆ ਜਾਂਦੀਆਂ ਨੇ, ਉਹ ਫਿਰ ਨਾ ਹਾਰ ਪਾ ਕੇ ਤੇ ਪੈਸੇ ਕਿਸੇ ਦਾ ਪਰਸ ਖੋਹ ਲਿਆ, ਅਸੀਂ ਇਸ ਕਰਕੇ ਰੱਖਿਆ। ਹੋ ਸਕਦਾ ਕਿ ਉਸ ਵੇਲੇ ਉਹ ਆ ਗਏ ਹੋਣਗੇ ਉੱਥੇ, ਮੌਕੇ ਤੇ ਆ ਗਏ ਹੋਣਗੇ।
ਸਰ, ਕੁਝ ਤੁਹਾਡੇ ਪਿੰਡ ਵਾਲੇ ਇਲਜ਼ਾਮ ਲਾ ਰਹੇ ਵੀ ਜਿਹੜੀ ਕਮੇਟੀ ਇਹਨਾਂ ਨੇ ਬਣਾਈ ਆ ਸਾਂਝੀ ਤੌਰ ਤੇ, ਉਹਦੇ ਵਿੱਚ ਸਿਰਫ 2-3 ਬੰਦੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਬਾਕੀ ਸਾਰੇ ਰੋਡੇ ਘੋਡੇ ਨੇ ਤੇ ਉਹਨਾਂ ਦੇ ਨਾਂ ਦੇ ਨਾਲ ਸਿੰਘ ਵੀ ਨਹੀਂ ਲੱਗਿਆ।
ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸਾਰੇ ਸਾਡੇ ਸਿੰਘ ਨੇ, ਸਾਡੇ ਸਿੰਘ ਨੇ।
ਅੰਮ੍ਰਿਤਧਾਰੀ ਸਿੰਘ ਨੇ ਜੀ?
ਹਾਂਜੀ ਬਾਕੀ ਇਹ ਵੀ ਮੈਂ ਕਹਿਣਾ ਚਾਹੁੰਦਾ ਭਈ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਸਿਆਸਤ ਵੀ ਚੱਲਦੀ ਹੈ।
ਜੀ।
ਪਿੱਛੇ ਜਿਹਾ ਥੋੜ੍ਹਾ ਜਿਹਾ ਇੱਕ ਮਸਲਾ ਇੱਥੇ ਉੱਠਿਆ ਸੀਗਾ ਵੀ ਜਦੋਂ ਪੰਚਾਇਤ ਨੇ ਖਾਲੀ ਕਰਾ ਕੇ ਦਿੱਤੀ ਸੀ ਨਾ ਜ਼ਮੀਨ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਇੱਕ ਪਿੱਛੇ ਜਿਹੇ ਆਈ ਸੀ। ਇਸ ਕਰਕੇ ਕੁਛ ਸਾਡੇ ਵਿਰੋਧ ਵੀ ਕਰਦੇ ਨੇ, ਜਿਵੇਂ ਹੁੰਦਾ ਹਰ ਇੱਕ ਜਗ੍ਹਾ ਵਿੱਚ, ਭਾਂਡੇ ਤਾਂ ਖੜਕਦੇ ਹੀ ਨੇ ਲੇਕਿਨ ਸਾਡੇ ਵੱਲੋਂ ਅਸੀਂ ਇਮਾਨਦਾਰੀ ਤੇ ਮਰਿਆਦਾ ਦੋਵੇਂ ਚੀਜ਼ਾਂ ਸਾਡੇ ਵੱਲੋਂ ਕਾਇਮ।
ਜੀ ਜੀ ਜੀ।
ਇੱਕ ਜੀ ਲੰਗਰ ਹਾਲ ਦੇ ਵਿੱਚ ਵੀ ਨਾ ਉਠਾਇਆ ਗਿਆ ਸਵਾਲ ਕਿ ਉੱਥੇ ਸੰਤਾਂ ਦੀ ਫੋਟੋ ਦੇ ਉੱਪਰ ਅਕਬਰ ਬਾਦਸ਼ਾਹ ਦੀ ਫੋਟੋ ਲਗਾ ਦਿੱਤੀ ਗਈ ਸੀ ਤੇ ਫਿਰ ਵਿਵਾਦ ਹੋਣ ਤੇ ਜਿਹੜੀ ਚੁੱਕੀ ਗਈ ਆ, ਇਸ ਬਾਰੇ ਕੀ ਕਹਿੰਦੇ ਨੇ?
ਨਹੀਂ ਜੀ, ਇਹ ਬਿਲਕੁਲ ਗਲਤ ਹੈ ਇਹ ਚੀਜ਼।
ਗਲਤ, ਜਾ ਕੇ ਚੈੱਕ ਕਰ ਸਕਦੇ,
ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਜੇ ਕਿਸੇ ਨੇ ਲਾਈ ਹੋਏਗੀ ਮੈਨੂੰ ਨਹੀਂ ਪਤਾ, ਲੇਕਿਨ ਤੁਸੀਂ ਇਸ ਵੇਲੇ ਜਾ ਕੇ ਵੇਖ ਲਓ, ਸੰਤ ਭਿੰਡਰਾਂਵਾਲੇ ਦੀ ਲੱਗੀ ਫੋਟੋਗ੍ਰਾਫ ਤੇ ਨਾਲ ਲੱਗੀ ਹੈਗੀ ਅਕਾਲ ਤਖਤ।
ਨਹੀਂ, ਕੱਲ੍ਹ ਜਿਸ ਤਰ੍ਹਾਂ ਆਪ ਜੀ ਫੋਟੋ ਨੂੰ ਖਿੱਚ ਰਹੇ ਹੋ, ਕਿ ਉਹ ਤੁਸੀਂ ਆਪਣੀ ਗਲਤੀ ਮੰਨਦੇ ਹੋ ਇਸ ਗੱਲ ਨੂੰ ਵੀ ਮੈਂ ਗਲਤ ਕੀਤਾ?
ਦੇਖੋ ਜੀ, ਇਸ ਤਰ੍ਹਾਂ ਹੈ ਵੀ ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਹਟਾ ਲਓ, ਸਾਡਾ ਕੋਈ ਇਰਾਦਾ ਨਹੀਂ ਸੀ ਵੀ ਕਿਸੇ ਨੂੰ ਠੇਸ ਪਹੁੰਚੇ। ਅਸੀਂ ਰਿਸਪੈਕਟ ਕਰਨੇ ਆ, ਜਿਵੇਂ ਤੁਹਾਨੂੰ ਦੱਸਿਆ ਵੀ ਸ਼੍ਰੋਮਣੀ ਸੰਤ ਨੇ, ਸ਼੍ਰੋਮਣੀ ਸ਼ਹੀਦ ਨੇ, ਨੀਂਹ ਰੱਖੀ, ਇੱਥੇ ਆਉਂਦੇ ਰਹੇ ਨੇ, ਕਥਾ ਕਰਦੇ ਰਹੇ ਨੇ, ਭਾਈ ਅਮਰੀਕ ਸਿੰਘ ਵੀ ਕਰਦੇ ਰਹੇ ਤੇ ਸਵਾਲ ਹੀ ਨਹੀਂ ਉੱਠਦਾ।
ਜੀ। ਫਿਰ ਅੱਜ ਕੀ ਗੱਲ ਹੋ ਗਈ ਇਹਨਾਂ ਦੀ ਫੋਟੋ ਨਾਲ, ਕਿਉਂ ਇਤਰਾਜ਼ ਤੁਹਾਨੂੰ?
ਨਹੀਂ ਵੇਖੋ ਜੀ, ਉਹ ਸੰਗਤ ਨੇ ਆਖਿਆ ਸੀ ਵੀ ਤੁਸੀਂ ਜੋੜਿਆਂ ਦੇ ਨਾਲ ਕਿਉਂ ਲਾਈ ਹੋਈ ਹੈ ਫੋਟੋਗ੍ਰਾਫ? ਸਾਡੇ ਫੋਟੋਗ੍ਰਾਫ ਲੱਗੀ ਹੋਈ ਸਾਡੇ ਲੰਗਰ ਹਾਲ 'ਚ।
ਅੱਛਾ, ਇਤਰਾਜ਼ ਇਸ ਗੱਲ ਦਾ ਸੀ ਵੀ ਜੋੜਿਆਂ ਲਾਗੇ ਲਾਈ।
ਜੋੜਿਆਂ ਲੱਗੇ, ਸੰਗਤ ਨੇ ਇਤਰਾਜ਼ ਕੀਤਾ ਸੀ ਅਸੀਂ ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਕਿ ਤੁਸੀਂ ਇੱਥੇ ਨਾ ਲਾਓ, ਅਸੀਂ ਜੀ ਅਸੀਂ ਇੱਥੇ ਲਾਉਣਾ।
ਜੀ।
ਉਹ ਰਸਤਾ ਵੀ ਨਹੀਂ ਪਿੰਡ ਦਾ।
ਸਾਡੀ ਜਵਾਬਦਾਰੀ ਹੈ ਜੀ, ਸਾਡੀ ਜਵਾਬਦਾਰੀ ਬਣਦੀ ਹੈ। ਬਾਕੀ ਅਸੀਂ ਪੂਰੀ ਮਰਿਆਦਾ ਦੇ ਨਾਲ ਪੂਰਾ ਤੁਸੀਂ ਵੇਖਣਾ ਹੋਣਾ ਵੀ ਸੰਗਤ ਕਿੰਨੀ ਜੁੜੀ ਸਾਡੇ ਨਾਲ ਆ ਕੇ। ਸਾਰੇ ਕਹਿ ਰਹੇ ਨੇ ਵੀ ਇੰਨੀ ਕਦੀ ਪਹਿਲਾਂ ਸੰਗਤ ਆਈ ਨਹੀਂ ਇਸ ਕਰਕੇ ਉਹ ਸਮਾਗਮ ਦੇ ਵਿੱਚ ਆਉਂਦੀ ਹੈ ਕਿਉਂਕਿ ਸਾਡੀ ਮੈਨੇਜਮੈਂਟ ਮਹਾਰਾਜ ਦੇ ਕਿਰਪਾ ਦੇ ਨਾਲ ਠੀਕ ਚੱਲ ਰਹੀ ਹੈ।
ਜੀ। ਧੰਨਵਾਦ ਜੀ, ਧੰਨਵਾਦ।
ਸੋ ਨਿਹਾਲ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਬਾਬਾ ਦੀਪ ਸਿੰਘ ਸ਼ਹੀਦ ਅਮਰ ਰਹੇ, ਸਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਸੋ ਨਿਹਾਲ।
ਬਹੁਤ ਧੰਨਵਾਦੀ ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਅਸੀਂ ਸਾਡੇ ਹਲਕੇ ਦੇ ਡੀਐਸਪੀ ਸਾਹਿਬ ਔਰ ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਇਹ ਜਿਹੜਾ ਮਸਲਾ ਸੁਲਝਾਇਆ। ਪ੍ਰਸ਼ਾਸਨ ਦੇ ਵੀ ਅਸੀਂ ਤਹਿ ਦਿਲ ਤੋਂ ਸਾਰੇ ਐਸਐਚਓ ਸਾਹਿਬਾਨਾਂ ਦਾ, ਭਾਵੇਂ ਕਈ ਕੁਝ ਵਾਪਰਿਆ ਪਰ ਉਹਨਾਂ ਨੇ ਬੜੀ ਨਿਮਰਤਾ ਨਾਲ, ਫਰਾਖ ਦਿਲੀ ਨਾਲ ਇਹ ਜਿਹੜਾ ਕੰਮ ਇਹਨੂੰ ਸਿਰੇ ਲਾਇਆ। ਅਸੀਂ ਸਾਰੀ ਸੰਗਤ ਦਾ, ਨੌਜਵਾਨਾਂ ਦਾ, ਪ੍ਰਸ਼ਾਸਨ ਦਾ, ਪ੍ਰਬੰਧਕ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ।